ਸਤਿ ਸ਼੍ਰੀ ਅਕਾਲ ਜੀ, ginni videos YouTube channel ਤੇ ਤੁਹਾਡਾ ਸਵਾਗਤ ਹੈ। ਜਿੰਨੇ ਵੀ ਨਵੇਂ ਸਰੋਤੇ ਚੈਨਲ ਨੂੰ ਦੇਖ ਰਹੇ ਨੇ, ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਲਾਈਕ ਕਰ ਦੇਣ। ਅੱਜ ਅਸੀਂ ਲੈ ਕੇ ਆਏ ਹਾਂ ਟੀਚਰ ਦੀਆਂ ਭਰਤੀਆਂ, Primary teacher, Punjabi teacher, English, Hindi, math, biology, physics, chemistry, computer science, music, history, political science, yoga teacher, staff nurse, doctor, E T T ਅਧਿਆਪਕ, ਕਾਉਂਸਲਰ ਅਤੇ ਹੋਰ ਵੀ ਵੱਖ-ਵੱਖ ਅਸਾਮੀਆਂ ਦੇ ਬਾਰੇ ਜਾਣਕਾਰੀ ਲੈ ਕੇ। ਇਸ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਨੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ ਅਤੇ ਇਹ ਜੋ ਅਸਾਮੀਆਂ ਹਨ, ਇਹ ਬਿਨਾਂ ਕਿਸੇ ਰਿਟਨ ਐਗਜ਼ਾਮ ਤੋਂ ਇੰਟਰਵਿਊ ਬੇਸ 'ਤੇ ਅਸਾਮੀਆਂ ਹੋਣਗੀਆਂ। ਇਹਨਾਂ ਅਸਾਮੀਆਂ ਬਾਰੇ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਮਿਲ ਜਾਵੇਗੀ ਅਤੇ ਫੋਰਮ ਕਿਵੇਂ ਫਿਲ ਕਰਨਾ ਹੈ ਸਟੈਪ ਬਾਏ ਸਟੈਪ, ਇਸ ਦੀ ਵੀ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਗਈ ਹੈ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਦੇ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ 'ਤੇ ਕਲਿੱਕ ਕਰ ਦਿਓ ਤਾਂ ਜੋ ਪੰਜਾਬ ਵਿੱਚ ਆਉਣ ਵਾਲੀਆਂ ਤੇ ਚੱਲ ਰਹੀਆਂ ਅਸਾਮੀਆਂ ਦੇ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਅਤੇ ਸਾਡੇ ਚੈਨਲ ਨੂੰ ਤੁਹਾਡੇ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ। ਵਧਦੇ ਨੋਟੀਫਿਕੇਸ਼ਨ ਦੇ ਵੱਲ। ਇਹ ਜੋ ਨੋਟੀਫਿਕੇਸ਼ਨ ਹੈ ਜੀ, ਇਹ ਸ਼੍ਰੀ ਪੀ ਪੀ ਐਮ ਸ਼੍ਰੀ ਕੇਂਦਰੀ ਵਿਦਿਆਲਿਆ ਬਰਨਾਲਾ ਦੇ ਵੱਲੋਂ ਜਾਰੀ ਕੀਤਾ ਗਿਆ ਹੈ ਜੀ, ਜਿਹਦੇ ਵਿੱਚ ਪੋਸਟਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਪ੍ਰਾਇਮਰੀ ਟੀਚਰ ਹੋ ਗਿਆ, art teacher, Punjabi teacher, sports coach, yoga instructor, counsellor, special educator, nurse। P G T ਦੇ ਵਿੱਚ English, Hindi, mathematic, biology, physics, chemistry, computer science, history, geography, economics, political science, ਇਹ ਯੋਗਤਾ ਪੀਜੀਟੀ ਅਧਿਆਪਕ ਦੀਆਂ ਹੋਣਗੀਆਂ। ਟੀਜੀਟੀ ਟੀਚਰ ਦੇ ਲਈ Hindi, Sanskrit, English, mathematic, science, social science and computer instructor ਦੀਆਂ ਅਸਾਮੀਆਂ ਹੋਣਗੀਆਂ। ਡਿਟੇਲ ਵਿੱਚ ਗੱਲ ਕਰੀਏ ਤਾਂ ਪਹਿਲਾਂ ਪੀਜੀਟੀ ਅਧਿਆਪਕਾਂ ਦੀਆਂ ਅਸਾਮੀਆਂ ਹੋਣਗੀਆਂ ਤੇ ਪੀਜੀਟੀ ਅਧਿਆਪਕਾਂ ਦੀ ਸਬਜੈਕਟ ਤੁਹਾਨੂੰ ਦੱਸ ਚੁੱਕੇ ਹਾਂ, ਇਹ ਵਾਲੇ ਨੇ। ਤੇ ਇਹਨਾਂ ਦੀ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ ਪੀਜੀਟੀ ਅਧਿਆਪਕਾਂ ਦੀ, ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਕੈਂਡੀਡੇਟ ਦੇ ਕੋਲੇ ਮਾਸਟਰ ਡਿਗਰੀ ਪਾਸ ਕੀਤੀ ਹੋਣੀ ਚਾਹੀਦੀ ਆ।
ਜਿਹੜੀ ਇਸ ਸਬਜੈਕਟ ਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ, Physics, Chemistry, math, biology, Hindi, English, ਉਹਦੇ ਵਿੱਚ ਘੱਟੋ ਘੱਟ ਪੰਜਾਹ ਪਰਸੈਂਟ ਮਾਰਕਸ ਹੋਣੇ ਜ਼ਰੂਰੀ ਨੇ। ਜੇ ਤੁਸੀਂ ਪੀਜੀਟੀ ਇੰਗਲਿਸ਼ ਦੀ ਅਪਲਾਈ ਕਰ ਰਹੇ ਹੋ ਤਾਂ ਤੁਹਾਡੇ ਕੋਲੇ ਮਾਸਟਰ ਡਿਗਰੀ ਇੰਗਲਿਸ਼ ਦੀ ਹੋਣੀ ਚਾਹੀਦੀ ਹੈ। ਹਿੰਦੀ ਦੇ ਲਈ ਹਿੰਦੀ ਔਰ ਸੰਸਕ੍ਰਿਤ ਵਿਦ ਹਿੰਦੀ, ਠੀਕ ਹੈ, ਇਹਦੀ ਤੁਹਾਡੇ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ। ਉਸੇ ਤਰ੍ਹਾਂ ਅਦਰ ਸਬਜੈਕਟਾਂ ਦੇ ਵਿੱਚ ਵੀ ਸੇਮ ਹੈ। ਇਸ ਤੋਂ ਇਲਾਵਾ ਇਹਨਾਂ ਨੇ ਬੀਐਡ ਲਾਜ਼ਮ ਪਾਸ ਕੀਤੀ ਹੋਣੀ ਮੰਗੀ ਹੈ ਤੇ ਇਹਨਾਂ ਦੀ ਸੈਲਰੀ ਸਤਾਈ ਹਜ਼ਾਰ ਪੰਜ ਸੌ ਹੋਏਗੀ ਪੀਜੀਟੀ ਟੀਚਰਾਂ ਦੀ। ਜੋ ਅਗਲੀਆਂ ਪੋਸਟਾਂ ਹੋਣਗੀਆਂ, ਉਹ ਪੀਜੀਟੀ ਕੰਪਿਊਟਰ ਸਾਇੰਸ ਟੀਚਰ ਦੀਆਂ ਹੋਣਗੀਆਂ। ਇਸ ਵਿੱਚ ਸੈਲਰੀ ਸਤਾਈ ਹਜ਼ਾਰ ਪੰਜ ਸੌ ਰੁਪਏ ਪਰ ਮੰਥ ਹੋਏਗੀ। ਜਿਹੜੇ ਵੀ ਕੈਂਡੀਡੇਟ ਨੇ B E, BTech, M S C, B S C ਜਾਂ ਪੀਜੀਡੀਸੀ ਕਰੀ ਹੈ, ਉਹ ਇਹ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਅਗਲੀਆਂ ਜੋ ਅਸਾਮੀਆਂ ਹੋਣਗੀਆਂ, ਉਹ ਟੀਜੀਟੀ ਟੀਚਰ ਦੀਆਂ ਅਸਾਮੀਆਂ ਹੋਣਗੀਆਂ। ਇਸ ਵਿੱਚ ਸੈਲਰੀ ਛੱਬੀ ਹਜ਼ਾਰ ਦੋ ਸੌ ਪੰਜਾਹ ਰੁਪਏ ਪਰ ਮੰਥ ਹੋਏਗੀ। ਜਿਹੜੇ ਕੈਂਡੀਡੇਟ ਨੇ ਗ੍ਰੈਜੂਏਸ਼ਨ ਕੀਤੀ ਹੈ ਘੱਟੋ ਘੱਟ ਪੰਜਾਹ ਪਰਸੈਂਟ ਅੰਕਾਂ ਦੇ ਨਾਲ, ਪਲੱਸ ਬੀਐਡ ਕੀਤੀ ਹੈ, ਉਹ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹਨ ਅਤੇ ਸੀ ਸੀ ਟੈਟ ਟੂ ਕੁਆਲੀਫਾਈਡ ਮੰਗਿਆ ਹੈ। ਅਗਲੀਆਂ ਜੋ ਪੋਸਟਾਂ ਹੋਣਗੀਆਂ, ਉਹ ਵੋਕੇਸ਼ਨਲ ਐਜੂਕੇਟਰ ਦੀਆਂ ਹੋਣਗੀਆਂ। ਜਿਹੜੇ ਕੈਂਡੀਡੇਟ ਨੇ ਡਿਗਰੀ ਜਾਂ ਡਿਪਲੋਮਾ ਕੀਤਾ ਹੈ ਇਲੈਕਟ੍ਰੀਕਲ ਜਾਂ ਇਲੈਕਟ੍ਰੋਨਿਕਸ ਦਾ, ਉਹ ਇਹ ਪੋਸਟ ਨੂੰ ਅਪਲਾਈ ਕਰ ਸਕਦਾ ਹੈ। ਸੈਲਰੀ ਇਹਦੇ ਵਿੱਚ ਰਹਿਣ ਵਾਲੀ ਹੈ ਛੱਬੀ ਹਜ਼ਾਰ ਦੋ ਸੌ ਪੰਜਾਹ। ਅਗਲੀਆਂ ਪੋਸਟਾਂ ਨੇ ਪੀਆਰਟੀ ਟੀਚਰ ਦੀਆਂ, ਯਾਨੀ ਕਿ ਪ੍ਰਾਇਮਰੀ ਟੀਚਰ। ਜਿਹੜੇ ਕੈਂਡੀਡੇਟ ਨੇ ਪਲੱਸ ਟੂ ਕਲਾਸ ਪੰਜਾਹ ਪਰਸੈਂਟ ਅੰਕਾਂ ਦੇ ਨਾਲ ਜਾਂ ਦੋ ਸਾਲ ਦਾ ਡਿਪਲੋਮਾ ਐਲੀਮੈਂਟਰੀ ਐਜੂਕੇਸ਼ਨ ਜਾਂ ਚਾਰ ਸਾਲ ਦਾ ਬੈਚਲਰ ਆਫ ਐਲੀਮੈਂਟਰੀ ਐਜੂਕੇਸ਼ਨ ਕੀਤੀ ਹੈ, ਉਹ ਇਹ ਜੌਬ ਨੂੰ ਅਪਲਾਈ ਕਰ ਸਕਦੇ ਨੇ। ਸੈਲਰੀ ਇਹਦੀ ਇੱਕ ਹਜ਼ਾਰ ਦੋ ਸੌ ਪੰਜਾਹ ਰੁਪਏ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਕੰਪਿਊਟਰ ਇੰਸਟ੍ਰਕਟਰ ਦੀ। ਕੰਪਿਊਟਰ ਇੰਸਟ੍ਰਕਟਰ ਦੀ ਜੌਬ ਦੇ ਵਿੱਚ ਜਿਹੜੇ ਕੈਂਡੀਡੇਟ ਨੇ B Tech, B C A, M C A, M S C, M S electronic with computer science component ਦੇ ਨਾਲ ਕੀਤੀ ਜਾਂ M S C I T ਕੀਤੀ ਹੈ, ਬੀ ਐਸ ਸੀ ਕੰਪਿਊਟਰ ਸਾਇੰਸ ਦੀ ਕੀਤੀ ਹੈ, ਜਾਂ bachelor, master degree in any science subject, mathematics ਦੇ ਵਿੱਚ ਕੀਤੀ ਹੈ ਜਾਂ ਫਿਰ ਪੋਸਟ ਗ੍ਰੈਜੂਏਟ ਡਿਗਰੀ ਕੀਤੀ ਹੈ with post graduate diploma in computer application, ਉਹ ਵੀ ਇਹ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਤੇ ਸੈਲਰੀ ਇਹਨਾਂ ਦੀ ਇੱਕੀ ਇੱਕੀ ਹਜ਼ਾਰ ਦੋ ਸੌ ਪੱਚੀ ਤੋਂ ਛੱਬੀ ਹਜ਼ਾਰ ਦੋ ਸੌ ਪੰਜਾਹ ਰੁਪਏ ਹੈ। ਅਗਲੀ ਜਿਹੜੀ ਪੋਸਟ ਹੈ, ਸਪੋਰਟਸ ਕੋਚ ਦੀ ਹੈ। ਇਹ ਜਿਨ੍ਹਾਂ ਕੋਲੇ bachelor degree physical educator or equivalent ਦੀ ਹੈ ਜਾਂ ਫਿਰ working knowledge of Hindi and English ਹੈ ਹੋਣੀ ਜ਼ਰੂਰੀ ਹੈ, ਉਹ ਇਹ ਪੋਸਟ ਅਪਲਾਈ ਕਰ ਸਕਦਾ ਹੈ। ਸੈਲਰੀ ਇੱਕੀ ਹਜ਼ਾਰ ਦੋ ਸੌ ਪੰਜਾਹ। ਅੱਗੇ ਯੋਗਾ ਟੀਚਰ ਦੀ ਪੋਸਟ। ਅਗਲੀ ਪੋਸਟ ਹੈ ਯੋਗਾ ਟੀਚਰ ਦੀ। ਜਿਹੜੇ ਕੈਂਡੀਡੇਟ ਨੇ ਗ੍ਰੈਜੂਏਸ਼ਨ ਕੀਤੀ ਹੈ ਐਨੀ ਸਬਜੈਕਟ ਦੇ ਵਿੱਚ ਜਾਂ ਫਿਰ ਇੱਕ ਸਾਲ ਦਾ ਯੋਗਾ ਟ੍ਰੇਨਿੰਗ ਦਾ ਸਰਟੀਫਿਕੇਟ ਹੈ, ਉਹ ਇਹ ਜੋਬ ਅਪਲਾਈ ਕਰ ਸਕਦੇ ਨੇ। ਸੈਲਰੀ ਇੱਕੀ ਹਜ਼ਾਰ ਦੋ ਸੌ ਪੰਜਾਹ ਰੁਪਏ। ਅਗਲੀ ਪੋਸਟ ਹੈ ਆਰਟ ਐਂਡ ਕਰਾਫਟ ਟੀਚਰ ਦੀ। ਜਿਹੜੇ ਕੈਂਡੀਡੇਟ ਨੇ ਆਰਟ ਐਂਡ ਕਰਾਫਟ ਦੇ ਵਿੱਚ ਡਿਪਲੋਮਾ ਕੀਤਾ ਹੈਗਾ, ਉਹ ਇਸ ਜੋਬ ਅਪਲਾਈ ਕਰ ਸਕਦੇ ਨੇ। ਸੈਲਰੀ ਇਹਦੇ ਵਿੱਚ ਇੱਕੀ ਹਜ਼ਾਰ ਦੋ ਸੌ ਪੰਜਾਹ ਰੁਪਏ ਰਹਿਣ ਵਾਲੀ ਹੈ। ਅਗਲੀ ਜਿਹੜੀ ਪੋਸਟ ਹੈ ਜੀ, ਡਾਂਸ ਮਿਊਜ਼ਿਕ ਐਕਸਪਰਟ ਦੀ ਹੈ। ਜਿਹੜੇ ਕੈਂਡੀਡੇਟ ਨੇ ਪੰਜਾਹ ਪਰਸੈਂਟ ਅੰਕਾਂ ਦੇ ਨਾਲ ਬੈਚਲਰ ਡਿਗਰੀ ਹੈ ਜਿਨ੍ਹਾਂ ਕੋਲੇ, ਉਹ ਇਹ ਜੋਬ ਲਈ ਅਪਲਾਈ ਕਰ ਸਕਦੇ ਨੇ। ਸੈਲਰੀ ਇਹਦੀ ਇੱਕੀ ਹਜ਼ਾਰ ਦੋ ਸੌ ਪੰਜਾਹ ਰੁਪਏ। ਨੈਕਸਟ ਪੋਸਟ ਹੈ ਸਟਾਫ ਨਰਸ ਦੀ। ਜਿਹੜੇ ਕੈਂਡੀਡੇਟ ਨੇ ਬੀਐਸਸੀ ਨਰਸਿੰਗ ਦੀ ਕੀਤੀ ਹੈ ਜਾਂ ਜੀਐਨਐਮ ਨਰਸਿੰਗ ਦੀ ਕੀਤੀ ਹੈ, ਤਿੰਨ ਸਾਲ ਦਾ ਡਿਪਲੋਮਾ ਇਹਦੇ ਵਿੱਚ, ਉਹ ਇਹ ਅਪਲਾਈ ਕਰ ਸਕਦੇ ਨੇ। ਸਾਢੇ ਸੱਤ ਸੌ ਰੁਪਏ ਪਰ ਡੇ ਦੇ ਹਿਸਾਬ ਨਾਲ ਪੇ ਕੀਤੇ ਜਾਣਗੇ। ਨੈਕਸਟ ਪੋਸਟ ਹੈ ਡਾਕਟਰ ਦੀ। ਜਿਹੜੇ ਕੈਂਡੀਡੇਟ ਨੇ ਐਮ ਬੀ ਬੀ ਐਸ ਕੀਤੀ ਕੀਤੀ ਹੈ, ਡਿਗਰੀ ਕੀਤੀ ਹੈ ਐਮ ਬੀ ਬੀ ਐਸ ਦੀ, ਉਹ ਡਾਕਟਰ ਦੀ ਪੋਸਟ ਲਈ ਅਪਲਾਈ ਕਰ ਸਕਦੇ ਨੇ। ਇੱਕ ਹਜ਼ਾਰ ਰੁਪਏ ਪਰ ਡੇ ਸੈਲਰੀ ਹੋਏਗੀ। ਨੈਕਸਟ ਹੈ ਜੀ ਕਾਉਂਸਲਰ ਦੀ। ਕਾਉਂਸਲਰ ਦੀ ਪੋਸਟ ਦੇ ਵਿੱਚ ਜਿਹੜੇ ਕੈਂਡੀਡੇਟ ਨੇ B A, B S C psychology ਦੀ ਕੀਤੀ ਹੈ ਡਿਪਲੋਮਾ ਦੇ ਸਰਟੀਫਿਕੇਟ ਦੇ ਨਾਲ, ਉਹ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਨੇ। ਸੈਲਰੀ ਛੱਬੀ ਹਜ਼ਾਰ ਦੋ ਸੌ ਪੰਜਾਹ ਰੁਪਏ ਹੈ ਪਰ ਮੰਥ। ਨੈਕਸਟ ਜਿਹੜੀ ਪੋਸਟ ਹੈ, ਸਪੈਸ਼ਲ ਐਜੂਕੇਟਰ ਪ੍ਰਾਇਮਰੀ ਟੀਚਰ ਦੀ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟ ਨੇ ਪਲੱਸ ਟੂ ਤੇ ਦੋ ਸਾਲ ਦਾ ਡੀ ਐਡ ਦਾ ਕੋਰਸ ਕਰਿਆ ਹੈਗਾ ਜਾਂ ਇਹਨਾਂ ਦੇ ਵਿੱਚੋਂ ਕੁਝ ਵੀ ਕੀਤਾ, ਉਹ ਹੀ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਸੈਲਰੀ ਇੱਕੀ ਹਜ਼ਾਰ ਦੋ ਸੌ ਪੰਜਾਹ ਹੋਏਗੀ। ਨੈਕਸਟ ਪੋਸਟ ਹੈ ਸਪੈਸ਼ਲ ਐਜੂਕੇਟਰ ਦੀ।
Secondary teacher. ਜਿਹੜੇ ਕੈਂਡੀਡੇਟ ਨੇ ਬੀਐਡ ਕਰੀ ਹੈ ਸਪੈਸ਼ਲ ਐਜੂਕੇਸ਼ਨ ਦੀ, ਪਲੱਸ ਬੀਐਡ ਕਰੀ ਹੈ ਜਨਰਲ ਦੇ ਵਿੱਚ, ਵਨ ਈਅਰ ਡਿਪਲੋਮਾ ਜਾਂ ਕੋਰਸ ਕਰਿਆ ਜਾਂ ਬੀਐਡ ਦਾ ਜਨਰਲ ਦੇ ਵਿੱਚ ਦੋ ਸਾਲ ਦਾ ਡਿਪਲੋਮਾ ਕੀਤਾ ਹੈ ਸਪੈਸ਼ਲ ਐਜੂਕੇਸ਼ਨ ਦੇ ਵਿੱਚ, ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜਿਨ੍ਹਾਂ ਨੇ ਇਹ ਕੁਛ ਕੀਤਾ ਹੋਇਆ। ਸੈਲਰੀ ਹੋਏਗੀ ਛੱਬੀ ਹਜ਼ਾਰ ਦੋ ਸੌ ਪੰਜਾਹ ਰੁਪਏ ਪਰ ਮੰਥ। ਇਹ ਤੁਸੀਂ ਐਪਲੀਕੇਸ਼ਨ ਪਰਫਾਰਮਾ ਦੇਖ ਸਕਦੇ ਹੋ ਇਹਨਾਂ ਦਾ ਜੀ। ਇਹ ਐਪਲੀਕੇਸ਼ਨ ਪਰਫਾਰਮੇ ਨੂੰ ਪ੍ਰਿੰਟ ਕਰਵਾ ਕੇ ਸਾਰਾ ਤੁਸੀਂ ਪੈਨ ਦੇ ਨਾਲ ਭਰ ਲੈਣਾ ਹੈ ਤੇ ਇਸ ਐਪਲੀਕੇਸ਼ਨ ਪਰਫਾਰਮੇ ਤੁਸੀਂ ਆਪਦੀ passport size photo print paste ਕਰ ਦੇਣੀ ਹੈ। ਇਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਉੱਥੋਂ ਡਾਊਨਲੋਡ ਕਰਕੇ ਪ੍ਰਿੰਟ ਕਰਵਾ ਸਕਦੇ ਹੋ। ਇਹ ਪਰਫਾਰਮੇ ਦੇ ਨਾਲ ਤੁਸੀਂ ਆਪਦੇ ਇੰਟਰਵਿਊ ਵਾਲੇ ਦਿਨ ਓਰੀਜਨਲ ਮਾਰਕ ਸ਼ੀਟ, ਸਰਟੀਫਿਕੇਟ ਤੁਹਾਡੇ ਐਜੂਕੇਸ਼ਨ ਦੇ, ਜੋ ਵੀ ਤੁਹਾਡਾ ਪ੍ਰੋਫੈਸ਼ਨਲ ਐਕਸਪੀਰੀਅੰਸ ਸਰਟੀਫਿਕੇਟ ਨੇ, ਉਹ ਸਾਰੇ, ਉਹਨਾਂ ਸਾਰਿਆਂ ਦੀ ਸੈਲਫ ਅਟੈਸਟਡ ਕਾਪੀਜ਼ ਸਾਰੀਆਂ ਤੁਸੀਂ ਇਹ ਪਰਫਾਰਮੇ ਦੇ ਨਾਲ ਅਟੈਚ ਕਰਕੇ ਇੰਟਰਵਿਊ ਵਾਲੇ ਦਿਨ ਤੁਸੀਂ ਲੈ ਕੇ ਜਾਣੀਆਂ ਹੈ। ਪਲੱਸ ਤੁਹਾਡੇ ਓਰੀਜਨਲ ਡਾਕੂਮੈਂਟ ਤੁਸੀਂ ਨਾਲ ਲੈ ਕੇ ਜਾਣੇ ਆ। ਇਹ ਸਾਰਾ ਤੁਸੀਂ ਆਪਣੇ ਧਿਆਨ ਨਾਲ ਫਿਲ ਕਰਨਾ ਹੈ। ਬੇਸਿਕ ਕੁਐਸਚਨ ਨੇ ਤੁਹਾਡੇ ਇਹ ਪੁੱਛੇ ਗਏ ਇਹਦੇ 'ਚ। ਇੰਟਰਵਿਊ ਡੇਟ ਦੀ ਗੱਲ ਕਰੀਏ ਤਾਂ ਜਿਹੜੇ candidate primary teacher, primary teacher music, art teacher, Punjabi teacher, sport coach, yoga instructor, instructor, counsellor, special educator, nurse ਹੈ, ਉਹਨਾਂ ਦੀ ਇੰਟਰਵਿਊ ਡੇਟ ਹੈ ਕਿ ਇੱਕੀ ਮਾਰਚ ਦੋ ਹਜ਼ਾਰ ਪੱਚੀ ਸਾਢੇ ਨੌ ਵਜੇ। ਅਤੇ ਜਿਹੜੇ ਪੀਜੀਟੀ ਟੀਚਰ ਨੇ, English, Hindi, mathematics, biology, physics, chemistry, computer science, history, geography, economics, political science ਅਤੇ T G T teacher Hindi, Sanskrit, English, mathematics, social science ਜਾਂ ਕੰਪਿਊਟਰ ਇੰਸਟਰਕਟਰ, ਉਹਨਾਂ ਦੀ ਬਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਇੰਟਰਵਿਊ ਹੋਏਗੀ ਸਾਢੇ ਨੌ ਵਜੇ। ਇੰਟਰਵਿਊ ਦਾ ਵੈਨਿਊ ਤੁਸੀਂ ਦੇਖ ਸਕਦੇ ਹੋ, ਪੀ ਐਮ ਸ਼੍ਰੀ ਕੇਂਦਰੀ ਵਿਦਿਆਲਿਆ ਏ ਐਫ ਐਸ ਬਰਨਾਲਾ, ਇਹ ਸਕੂਲ ਦੇ ਵਿੱਚ ਤੁਹਾਡੀ ਇੰਟਰਵਿਊ ਹੋਏਗੀ। ਨੈਕਸਟ ਆਪਾਂ ਗੱਲ ਕਰਦੇ ਹਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਿਵੇਂ ਕਰਨਾ। ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਗੂਗਲ ਫਾਰਮ ਦਾ ਲਿੰਕ ਦਿੱਤਾ ਹੈ, ਜਿੱਥੇ ਜਾ ਕੇ ਤੁਸੀਂ ਕੈਨ ਤੁਸੀਂ ਆਪਦਾ ਫਾਰਮ ਫਿਲ ਕਰ ਸਕਦੇ ਹੋ ਅਤੇ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ।
ਆਪਾਂ ਹੁਣ ਗੱਲ ਕਰੀਏ ਇਹਨਾਂ ਪੋਸਟਾਂ ਦੇ ਆਨਲਾਈਨ ਫਾਰਮ ਕਿੱਦਾਂ ਅਪਲਾਈ ਕਰਨੇ ਨੇ। ਇਹਨਾਂ ਦਾ ਜਿਹੜਾ ਨੋਟੀਫਿਕੇਸ਼ਨ ਦਾ ਲਿੰਕ ਹੈ, ਉਹ ਅਸੀਂ ਆਪਣੇ ਟੈਲੀਗ੍ਰਾਮ ਚੈਨਲ 'ਤੇ ਅਪਲੋਡ ਕਰ ਦਿੱਤਾ ਹੈ, ਤੁਸੀਂ ਉੱਥੇ ਚੈੱਕ ਕਰ ਸਕਦੇ ਹੋ। ਉੱਥੋਂ ਤੁਸੀਂ ਸਾਰਾ ਨੋਟੀਫਿਕੇਸ਼ਨ ਰੀਡ ਕਰ ਸਕਦੇ ਹੋ ਅਤੇ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਇਹਨਾਂ ਨੇ ਜਿਹੜਾ ਗੂਗਲ ਫਾਰਮ ਦਿੱਤਾ ਹੈ, ਉੱਥੇ ਜਾ ਕੇ ਤੁਸੀਂ ਆਪਦਾ ਫਾਰਮ ਅਪਲਾਈ ਕਰ ਸਕਦੇ ਹੋ ਆਨਲਾਈਨ। ਇਹਨਾਂ ਨੇ ਜਿਹੜਾ ਲਿੰਕ ਦਿੱਤਾ ਹੈ ਫਾਰਮ ਦਾ, ਉਹ ਲਿੰਕ 'ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਇੱਦਾਂ ਦਾ ਫਾਰਮ ਓਪਨ ਹੋ ਜਾਏਗਾ। ਉਹਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤਾ ਹੈ, ਤੁਸੀਂ ਉੱਥੇ ਚੈੱਕ ਕਰ ਸਕਦੇ ਹੋ। ਜਿਸ ਵਿੱਚ ਸਭ ਤੋਂ ਪਹਿਲਾਂ ਜਿਹੜੀ ਵੀ ਪੋਸਟ ਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ, ਤਾਂ ਤੁਸੀਂ ਇਸ ਵਿੱਚ ਸਿਲੈਕਟ ਕਰ ਲਓਗੇ P G T, T G T, P R T, computer instructor, nurse, yoga instructor, Punjabi teacher. ਜਿਹੜੀ ਵੀ ਪੋਸਟ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਉਸ 'ਤੇ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਸਬਜੈਕਟ ਦੇਖ ਸਕਦੇ ਹੋ, ਕਿਸ ਸਬਜੈਕਟ ਦੇ ਲਈ ਅਪਲਾਈ ਕਰਨਾ ਹੈ, ਜਿੱਦਾਂ Hindi, English, physics, chemistry, biology, math। ਜਿਹੜਾ ਵੀ ਸਬਜੈਕਟ ਤੁਸੀਂ ਸਿਲੈਕਟ ਕਰਨਾ, ਉਹ ਸਿਲੈਕਟ ਕਰ ਲੈਣਾ ਹੈ। ਉਸ ਤੋਂ ਬਾਅਦ ਕੈਂਡੀਡੇਟ ਨੂੰ ਆਪਣਾ ਨਾਮ ਲਿਖਣਾ ਪੜੇਗਾ ਅਤੇ ਕੈਂਡੀਡੇਟ ਨੂੰ ਆਪਣੀ ਪਾਸਪੋਰਟ ਸਾਈਜ਼ ਫੋਟੋ ਐਡ ਕਰਨੀ ਹੋਏਗੀ। ਐਡ ਫਾਈਲ 'ਤੇ ਜਾ ਕੇ ਤੁਸੀਂ ਆਪਦੀ ਪਾਸਪੋਰਟ ਸਾਈਜ਼ ਫੋਟੋ ਸਿਲੈਕਟ ਕਰ ਲੈਣੀ ਹੈ। ਫਾਦਰ ਜਾਂ ਹਸਬੈਂਡ ਨੇਮ ਐਡ ਕਰਨਾ ਹੈ। ਨੈਕਸਟ ਤੁਹਾਡਾ ਡੇਟ ਆਫ ਬਰਥ, ਨੈਕਸਟ ਤੁਹਾਡਾ ਜੈਂਡਰ ਅਤੇ ਤੁਹਾਡਾ ਐਡਰੈਸ, ਕੰਟੈਕਟ ਨੰਬਰ ਫਿਲ ਕਰਨਾ ਹੈ। ਈਮੇਲ I D ਭਰ ਕੇ ਤੁਸੀਂ ਨੈਕਸਟ ਕਰ ਦੇਣਾ। ਨੈਕਸਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਅਕੈਡਮਿਕ ਕੁਆਲੀਫਿਕੇਸ਼ਨ ਵਾਲਾ ਪੇਜ ਓਪਨ ਹੋ ਜਾਏਗਾ, ਜਿਸ ਵਿੱਚ ਤੁਸੀਂ ਆਪਣੀ ਸਭ ਤੋਂ ਪਹਿਲਾਂ ਦਸਵੀਂ ਕਲਾਸ ਕਿਹੜੇ ਸਾਲ ਦੇ ਵਿੱਚ ਪਾਸ ਕੀਤੀ ਹੈ, ਉਹ ਭਰਨੀ ਹੈ ਅਤੇ ਕਿੰਨੇ ਮਾਰਕਸ ਨੇ ਉਹ ਭਰਨੇ ਨੇ, ਟੋਟਲ ਮਾਰਕਸ ਕਿੰਨੇ ਨੇ ਉਹ ਭਰਨੇ ਨੇ, ਸਬਜੈਕਟ ਤੁਹਾਡੇ ਕਿਹੜੇ ਲਏ ਹੋਏ ਸੀ ਉਹ ਭਰਨੇ ਨੇ। ਨੈਕਸਟ ਇੱਦਾਂ ਹੀ ਤੁਸੀਂ ਪਲੱਸ ਟੂ ਕਿਹੜੀ ਈਅਰ ਦੇ ਵਿੱਚ ਪਾਸ ਕੀਤੀ ਹੈ, ਕਿੰਨੇ ਮਾਰਕਸ ਪ੍ਰਾਪਤ ਕੀਤੇ ਨੇ ਅਤੇ ਟੋਟਲ ਮਾਰਕਸ ਕਿੰਨੇ ਨੇ ਉਹ ਡਿਟੇਲ 'ਚ ਭਰਨੇ ਨੇ। ਪਲੱਸ ਟੂ 'ਚ ਕਿਹੜੇ ਸਬਜੈਕਟ ਭਰੇ ਨੇ ਉਹ ਫਿਲ ਕਰਨੇ ਨੇ। ਇੱਦਾਂ ਹੀ ਗ੍ਰੈਜੂਏਸ਼ਨ ਕਿਹੜੇ ਸਾਲ 'ਚ ਕੀਤੀ ਹੈ, ਕਿਹੜਾ ਕੋਰਸ ਕੀਤਾ ਹੈਗਾ, ਯਾਨੀ ਕਿ B A, B S C, B Tech ਜਾਂ ਕੋਈ ਵੀ ਹੋਰ ਜੋ ਵੀ ਤੁਸੀਂ ਕੋਰਸ ਕੀਤਾ ਹੈ, ਉਹਦੇ ਬਾਰੇ ਤੁਸੀਂ ਇੱਥੇ ਰਾਈਟ ਕਰਨਾ।
ਉਹਦੇ ਤੁਹਾਡੇ ਕਿੰਨੇ ਮਾਰਕਸ ਸੀਗੇ, ਟੋਟਲ ਮਾਰਕਸ ਕਿੰਨੇ ਸੀ, ਉਹ ਫਿਲ ਕਰਨੇ ਨੇ। ਕਿਹੜੇ ਕਿਹੜੇ ਸਬਜੈਕਟ ਪੜ੍ਹੇ ਸੀ, ਉਹ ਫਿਲ ਕਰਨੇ ਨੇ। Same detail D post graduation year ਦੇ ਵਿੱਚ ਤੁਸੀਂ ਕੀਤੀ ਸੀਗੀ, ਉਹ ਫਿਲ ਕਰਨੀ ਹੈ। ਸੇਮ ਕੋਰਸ ਨੇਮ ਕਿਹੜਾ ਤੁਸੀਂ ਕੀਤਾ ਸੀਗਾ, ਉਹ ਫਿਲ ਕਰਨਾ ਹੈ। ਟੋਟਲ ਮਾਰਕਸ ਫਿਲ ਕਰਨੇ ਨੇ ਅਤੇ ਕਿਹੜੇ ਸਬਜੈਕਟ ਦੇ ਵਿੱਚ ਪੜ੍ਹੇ ਹੋਏ ਹੋ। ਨੈਕਸਟ ਆ ਜਾਏਗਾ ਅਦਰ ਕੁਆਲੀਫਿਕੇਸ਼ਨ। ਜੇ ਤੁਹਾਡੇ ਕੋਲ ਕੋਈ ਹੋਰ ਕੁਆਲੀਫਿਕੇਸ਼ਨ ਹੈ ਤਾਂ ਤੁਸੀਂ ਇਹਦੇ ਵਿੱਚ ਲਿਖ ਸਕਦੇ ਹੋ, ਉਹਦਾ ਨਾਮ ਲਿਖ ਸਕਦੇ ਹੋ ਕੋਰਸ ਦਾ ਅਤੇ ਉਹਦੇ ਕਿੰਨੇ ਮਾਰਕਸ ਸੀਗੇ ਟੋਟਲ, ਉਹ ਲਿਖ ਸਕਦੇ ਹੋ ਅਤੇ ਕਿਹੜੇ ਸਬਜੈਕਟ, ਸਪੈਸ਼ਲਾਈਜ਼ ਸਬਜੈਕਟ, ਕਿਹੜੇ ਸਬਜੈਕਟ ਤੁਸੀਂ ਚੂਜ਼ ਕਰ ਸਕਦੇ ਹੋ। ਚੂਜ਼ ਸਬਜੈਕਟ ਕੰਬੀਨੇਸ਼ਨ, ਇਹਦੇ ਵਿੱਚ ਤੁਸੀਂ ਸਬਜੈਕਟ ਚੂਜ਼ ਕਰ ਸਕਦੇ ਹੋ, ਕਿਹੜੇ ਸਬਜੈਕਟ ਤੁਸੀਂ ਚੂਜ਼ ਕਰਨੇ ਨੇ, ਉਹਦੇ 'ਤੇ ਤੁਸੀਂ ਕਲਿੱਕ ਕਰਨਾ ਹੈ, ਕਿਹੜੇ ਤੁਸੀਂ ਪੜ੍ਹਾ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਨੈਕਸਟ ਬਟਨ ਦੇ ਉੱਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਤੁਹਾਡੇ ਕੋਲੇ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਜੇ ਤੁਸੀਂ ਕੀਤੀ ਹੋਈ ਹੈ, ਉਹਦਾ ਨੇਮ ਤੁਸੀਂ ਲਿਖਣਾ ਹੈ। ਉਹਦੇ ਵਿੱਚ ਓਬਟੇਨ ਮਾਰਕਸ, ਕਿੰਨੇ ਮਾਰਕਸ ਸੀਗੇ ਟੋਟਲ, ਉਹ ਤੁਸੀਂ ਫਿਲ ਕਰਨੇ ਨੇ। ਸਬਜੈਕਟ ਕਿਹੜਾ ਸੀਗਾ, ਉਹ ਫਿਲ ਕਰ ਦੇਣਾ। ਜੇ ਤੁਹਾਡੇ ਕੋਲ ਕੋਈ ਕੋਰਸ ਹੈ ਤਾਂ ਤੁਸੀਂ ਇਹ 'ਚ ਫਿਲ ਕਰ ਦੇਣਾ। ਜੇ ਤੁਹਾਡੇ ਕੋਲ ਕੋਰਸ ਕੋਈ ਨਹੀਂ ਹੈ ਤਾਂ ਤੁਸੀਂ ਇਹਨੂੰ ਸਕਿਪ ਕਰ ਦੇਣਾ। ਜੇ ਤੁਸੀਂ ਸੀ ਟੈਟ ਕੁਆਲੀਫਾਈਡ ਹੋ ਤਾਂ ਤੁਸੀਂ ਯੈਸ ਕਰ ਦੇਣਾ, ਜੇ ਨਹੀਂ ਹੋ ਤਾਂ ਨੋ ਕਰ ਦੇਣਾ। ਕਿਹੜੀ ਪੋਸਟ, ਮਤਲਬ ਸੀ ਟੈਟ ਕਿਹੜੇ ਸਾਲ ਦੇ ਵਿੱਚ ਤੁਸੀਂ ਕੁਆਲੀਫਾਈ ਕੀਤੀ ਸੀਗੀ, ਉਹਦੇ ਬਾਰੇ ਤੁਸੀਂ ਇੱਥੇ ਫਿਲ ਕਰ ਦੇਣਾ। ਜੇ ਤੁਹਾਡੇ ਕੋਲ ਕੋਈ ਵੀ ਐਕਸਪੀਰੀਅੰਸ ਹੈ, ਉਹ ਤੁਸੀਂ ਲਿਖ ਸਕਦੇ ਹੋ। ਕਿਹੜੀ ਪੋਸਟ ਦਾ ਐਕਸਪੀਰੀਅੰਸ ਹੈ, ਉਹ ਤੁਸੀਂ ਲਿਖ ਸਕਦੇ ਹੋ। ਕਿਹੜੀ ਇੰਸਟੀਚਿਊਟ ਦੇ ਵਿੱਚ ਤੁਸੀਂ ਵਰਕ ਕੀਤਾ, ਉਹ ਲਿਖ ਸਕਦੇ ਹੋ। ਆਪਦਾ ਐਕਸਪੀਰੀਅੰਸ ਐਡ ਕਰ ਸਕਦੇ ਹੋ, ਕਿੰਨੇ ਸਾਲ ਉੱਥੇ, ਕਿੰਨੇ ਮਹੀਨੇ ਉੱਥੇ ਕੰਮ ਕੀਤਾ। ਕਿਹੜੀ ਲੈਂਗੁਏਜ ਦੇ ਵਿੱਚ ਤੁਸੀਂ ਵੀ ਟੀਚ ਕਰਨਾ ਚਾਹੁੰਦੇ ਹੋ, ਇੰਗਲਿਸ਼, ਹਿੰਦੀ ਜਾਂ ਦੋਨੇ, ਤਾਂ ਤੁਸੀਂ ਉਸ 'ਤੇ ਕਲਿੱਕ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਕੰਪਿਊਟਰ ਦੀ ਨੌਲੇਜ ਹੈ ਤਾਂ ਤੁਸੀਂ ਯੈਸ ਜਾਂ ਨੋ 'ਤੇ ਕਰ ਸਕਦੇ ਹੋ ਕਲਿੱਕ। ਇਸ ਤੋਂ ਬਾਅਦ I agree 'ਤੇ ਕਲਿੱਕ ਕਰ ਦੇਣਾ ਅਤੇ ਸਬਮਿਟ ਬਟਨ 'ਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਤੁਹਾਡਾ ਫਾਰਮ ਸਬਮਿਟ ਹੋ ਜਾਏਗਾ। ਇਸ ਤਰ੍ਹਾਂ ਸਟੈਪ ਬਾਏ ਸਟੈਪ ਤੁਸੀਂ ਐਪਲੀਕੇਸ਼ਨ ਫਾਰਮ ਔਨਲਾਈਨ ਅਪਲਾਈ ਕਰ ਸਕਦੇ ਹੋ।
ਆਨਲਾਈਨ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਹੈ, ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਸ਼ਾਮ ਪੰਜ ਤੱਕ, ਸ਼ਾਮ ਦੇ ਪੰਜ ਵਜੇ ਤੱਕ ਰਹੇਗੀ। ਇਹਨਾਂ ਦੇ ਜਿਹੜੇ ਅਫੀਸ਼ੀਅਲ ਲਿੰਕ ਨੇ ਜਾਂ ਫਾਰਮ ਅਪਲਾਈ ਦਾ ਲਿੰਕ ਹੈ, ਤੁਹਾਨੂੰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ, ਤੁਸੀਂ ਉੱਥੇ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਅਸੀਂ ਅਪਲੋਡ ਕਰਦੇ ਰਹਿੰਦੇ ਹਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤਾਂ ਕਿ ਅਸੀਂ ਹੋਰ ਇੱਦਾਂ ਦੀ ਵੀਡੀਓ ਬਣਾਉਂਦੇ ਰਹੀਏ ਤੇ ਤੁਹਾਨੂੰ ਡੇਲੀ ਅਪਡੇਟ ਮਿਲ ਸਕੇ।